ਕੋਈ ਕਿਸੇ ਦਾ ਕੁਐਸਚਨ ਹੋਵੇ ਤਾਂ ਪਲੀਜ਼ ਕਰ ਲੈਣਾ।
ਜੀ, ਇਸ ਵੇਲੇ ਵੀਡੀਓ ਦਫ਼ਤਰ ਵਿਖੇ ਆਪਾਂ ਮੌਜੂਦ ਹੈ। ਸਭ ਨੂੰ ਪਤਾ ਕਿ ਪਿਛਲੇ ਦੋ ਦਿਨਾਂ ਤੋਂ, ਇੱਕ ਦਿਨ ਦੋ ਦਿਨ ਅੱਜ ਹੋ ਚੱਲੇ ਆ, ਇੱਕ ਟ੍ਰੇਨਿੰਗ ਜਿਹੜੀ ਹੈ ਪੰਚਾਂ ਸਰਪੰਚਾਂ ਦੀ ਲੱਗੀ ਹੋਈ ਹੈ। ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਪੰਚ ਸਰਪੰਚ ਇਸ ਵੇਲੇ ਪਹੁੰਚੇ ਹੋਏ ਆ ਟ੍ਰੇਨਿੰਗ ਦੇ ਵਿੱਚ। ਜਿਹੜੇ ਵੀਡੀਓ ਦਫ਼ਤਰ ਦੇ ਉੱਚ ਅਧਿਕਾਰੀ ਸਾਰੇ ਇ- ਇ- ਤਰ੍ਹਾਂ ਦੀ ਜਿਹੜੀ ਹੈ ਟ੍ਰੇਨਿੰਗ ਜਿਹੜੀ ਹੈ, ਇਹਨਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਪੰਚਾਇਤਾਂ ਕੀ ਨੂੰ ਕੀ ਅਧਿਕਾਰ ਹੈ, ਪੰਚਾਇਤ ਕਿਵੇਂ ਚੱਲਦੀ ਹੈ, ਪੰਚਾਇਤ ਨੂੰ ਕਿਹੜੇ ਕਿਹੜੇ ਕੰਮ ਕੀਤੇ ਅ, ਕੀ ਕੀਤੇ ਜਾ ਸਕਦੇ ਨੇ ਪੰਚਾਇਤ ਦੇ ਥਰੂ, ਕਿਵੇਂ ਮਤਾ ਪਾਸ ਕੀਤਾ ਜਾ ਸਕਦਾ। ਹਾਂਜੀ, ਅ, ਸਾਡੇ ਨਾਲ ਸੁਰਿੰਦਰ ਸਿੰਘ ਹੈ ਪੰਚ ਸਰਪੰਚ ਮਨਸਾਲੀ ਤੋਂ। ਸੁਰਿੰਦਰ ਸਿੰਘ ਜੀ, ਦੋ ਦਿਨਾਂ ਤੋਂ ਤੁਸੀਂ ਜੁਆਇਨ ਕਰ ਰਹੇ ਆ ਮੀਟਿੰਗ, ਕਿਸ ਤਰ੍ਹਾਂ ਦੇ ਜਾਣਕਾਰੀ ਮਿਲੀ ਹੈ?
ਪਰ ਇੱਥੇ ਬਹੁਤ ਵਧੀਆ ਜਾਣਕਾਰੀ ਮਿਲੀ ਹੈ ਜਿਹੜਾ ਸਾਨੂੰ ਨਹੀਂ ਸੀ ਪਤਾ, ਕਿਉਂਕਿ ਮੈਂ ਨਵਾਂ ਹੀ ਸਰਪੰਚ ਬਣਿਆ ਮੰਨ ਲਓ ਪਹਿਲੀ ਵਾਰ ਸਰਬਸੰਮਤੀ ਨਾਲ ਜੀ, ਤੇ ਬਹੁਤ ਜਾਣਕਾਰੀ ਮਿਲੀ ਹੈ ਤੇ ਆਪਾਂ ਇਹਨੂੰ ਅਪਰੂਵ ਕਰਾਂਗੇ ਆਪਣੇ ਪਿੰਡ ਦੇ ਵਿੱਚ ਜਾ ਕੇ ਜੀ। ਹਾਂਜੀ।
ਤੇ ਜਿਵੇਂ ਕਿ ਮੈਂ ਦੇਖ ਰਿਹਾ ਸੀਗਾ ਕਿ ਦੱਸ ਰਹੇ ਸੀਗੇ ਭਾਈ ਸਾਹਿਬ ਵੀ ਅ, ਜਿਹੜੀ ਪੰਚਾਇਤਾਂ ਦੀ ਜ਼ਮੀਨ ਕਾਫੀ ਹੁੰਦੀ ਹੈ, ਜਿਹਨੂੰ ਪੰਚਾਇਤੀ ਜ਼ਮੀਨ ਕਿਹਾ ਜਾਂਦਾ ਹੈ, ਤੇ ਉਹਦੇ ਸੰਬੰਧ ਦੇ ਵਿੱਚ ਉਹਨੂੰ ਆਪਾਂ ਕਿਵੇਂ ਪਿਛਲੇ ਅ, ਜਿਹੜੇ ਪਿਛਲਾ ਕੋਈ ਬੋਲੀ ਤੇ ਦਿੱਤੀ ਹੋਈ ਸੀ ਉਹ ਤੇ ਛਡਾਉਣਾ ਤੇ ਨਵੇਂ ਨੂੰ ਦੇਣਾ, ਇਹਦੇ ਸੰਬੰਧ ਵਿੱਚ ਵੀ ਜਾਣਕਾਰੀ ਦਿੱਤੀ ਗਈ ਹੈ। ਤੇ ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਕਿਸੇ ਤਰ੍ਹਾਂ ਨਾਲ। ਹਾਂਜੀ, ਅ, ਕੋਈ ਸਰਪੰਚ ਜਿਹੜਾ ਕਿ ਸਾਡੇ ਕੋਈ ਜਵਾਬ ਦੇਣਾ ਚਾਹੁੰਦਾ ਹੋਵੇ ਕਿਸੇ ਤਾਂ ਆਪਣਾ ਦੱਸ ਸਕਦਾ ਜੀ। ਹਾਂਜੀ ਸਰਪੰਚ ਸਾਹਿਬ, ਤੁਸੀਂ ਆ ਜਾਓ। ਕਿਵੇਂ ਦਾ ਲੱਗਿਆ ਜਿਹੜਾ ਉਪਰਾਲਾ ਜਿਹੜਾ ਵੀਡੀਓ ਦਫ਼ਤਰ ਵੱਲੋਂ ਕੀਤਾ ਜਾ ਰਿਹਾ, ਕਿ ਸਰਕਾਰ ਵੱਲੋਂ ਕੀਤਾ ਜਾ ਰਿਹਾ?
ਬਹੁਤ ਵਧੀਆ ਜੀ, ਕਿਉਂਕਿ ਪੰਚਾਇਤਾਂ ਪੰਜ ਸਾਲ ਵਾਸਤੇ ਬਣਦੀਆਂ ਤੇ ਜੇ ਉਹਨਾਂ ਨੂੰ ਪੂਰੀ ਗਿਆਨ ਨਹੀਂ ਹੋਊਗਾ ਤਾਂ ਫਿਰ ਉਹ ਪੰਜ ਸਾਲ ਆਪਣੀ ਪੂਰੀ ਜਿਹੜੀ ਹੈ ਪ੍ਰੋਗਰੈਸ ਨਹੀਂ ਕਰ ਸਕਦੀਆਂ। ਇਸ ਲਈ ਜਿਹੜੀ ਤਿੰਨ ਦਿਨ ਦੀ ਟ੍ਰੇਨਿੰਗ ਹੈ ਪੰਚਾਇਤ ਵਿਭਾਗ ਵੱਲੋਂ, ਇਹ ਬਹੁਤ ਵਧੀਆ। ਔਰ ਕੱਲ੍ਹ ਵੀ ਇਹਨਾਂ ਨੇ ਸਾਨੂੰ ਜਿਵੇਂ ਤਿਹੱਤਰਵੀਂ ਸੋਧ ਬਾਰੇ ਜਾਣਕਾਰੀ ਦਿੱਤੀ ਹੈ, ਉਸ ਤੋਂ ਬਾਅਦ ਮਨਰੇਗਾ ਦੇ ਕੰਮਾਂ ਬਾਰੇ ਜਾਣਕਾਰੀ ਦਿੱਤੀ ਹੈ। ਅੱਜ ਵੀ ਸਾਨੂੰ ਪੰਚਾਇਤ ਦੇ ਕੰਮ ਅਤੇ ਉਹਨਾਂ ਦੀ ਸ਼ਕਤੀਆਂ, ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ। ਜ਼ਮੀਨਾਂ ਕਿਵੇਂ ਜਿਹੜੀਆਂ ਪੰਚਾਇਤੀ ਜ਼ਮੀਨਾਂ, ਉਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ, ਕਬਜ਼ੇ ਅਧੀਨ ਕਿਵੇਂ ਛਡਾਉਣੀ ਆ, ਉਹ ਸਾਰੀ ਜਾਣਕਾਰੀ ਅੱਜ ਇਹਨਾਂ ਨੇ ਦਿੱਤੀ ਹੈ। ਔਰ ਅਜੇ ਵੀ ਅ, ਆਉਣ ਵਾਲਾ ਸਮਾਂ, ਅੱਜ ਦਾ ਵੀ ਦਿਨ ਬਚਦਾ ਤੇ ਕੱਲ੍ਹ ਨੂੰ ਵੀ ਸਾਰਾ ਦਿਨ ਇਹ ਟ੍ਰੇਨਿੰਗ ਜਾਰੀ ਰਹਿਣੀ ਹੈ ਔਰ ਇਹਦਾ ਸਾਨੂੰ ਬਹੁਤ ਲਾਭ ਹੋਊਗਾ।
ਅੱਛਾ, ਮੈਂ ਦੇਖ ਰਿਹਾ ਕਿ ਇੱਕ ਸਰਪੰਚ ਦੇ ਨਾਲ ਪੰਜ ਸਰਪੰਚ ਹੁੰਦੇ ਆ, ਕਈ ਪਿੰਡਾਂ 'ਚ ਪੰਜ ਹੁੰਦੇ ਆ, ਕਈ 'ਚ ਨੌ ਹੁੰਦੇ ਆ, ਜਾਂ ਅਲੱਗ-ਅਲੱਗ ਗਿਣਤੀ ਹੁੰਦੀ ਹੈ। ਤੇ ਸਰਪੰਚਾਂ ਦਾ ਵੀ ਕਿੰਨਾ ਕੁ ਸਹਿਯੋਗ ਜ਼ਰੂਰੀ ਹੈ ਨਾਲ ਸਰਪੰਚ ਦੇ?
ਨਹੀਂ, ਸਰਪੰਚਾਂ ਦਾ ਸਹਿਯੋਗ ਤਾਂ ਹਜ਼ਾਰ ਤੱਕ ਤਾਂ ਪੰਜ ਪੰਚ ਹੀ ਆ ਜਾਂਦੇ ਹੈ ਇੱਕ ਸਰਪੰਚ, ਤੇ ਹਜ਼ਾਰ ਤੋਂ ਦੋ ਹਜ਼ਾਰ ਤੱਕ ਸੱਤ ਪੰਚ ਇੱਕ ਸਰਪੰਚ, ਦੋ ਤੋਂ ਪੰਜ ਹਜ਼ਾਰ ਤੱਕ ਜਿਹੜੇ ਨੌ ਪੰਚ ਹੈ ਤੇ ਇੱਕ ਸਰਪੰਚ, ਪੰਜ ਹਜ਼ਾਰ ਤੋਂ ਦਸ ਹਜ਼ਾਰ ਤੱਕ ਜਿਹੜੇ ਹੈ ਉਹ ਗਿਆਰਾਂ, ਦਸ ਹਜ਼ਾਰ ਤੋਂ ਉੱਤੇ ਤੇਰਾਂ ਪੰਚ ਜਿਹੜੇ ਚੱਲਦੇ ਆ। ਸੋ ਸਹਿਯੋਗ ਪੰਚਾਂ ਤੋਂ ਬਿਨਾਂ ਤਾਂ ਕੰਮ ਚੱਲ ਹੀ ਨਹੀਂ ਸਕਦਾ ਹੈਗਾ। ਪੰਚਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਹੁਣ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਮਹਿਲਾਵਾਂ ਦਾ ਪੰਜਾਹ ਪ੍ਰਤੀਸ਼ਤ ਜਿਹੜਾ ਰਾਖਵਾਂ ਕਰਨਾ ਹੈ, ਔਰ ਪਿਛਲੀ ਵਾਰੀ ਪਹਿਲਾਂ ਝਿਜਕਦੀਆਂ ਸੀ, ਐ- ਐਤਕੀ ਐਦਾਂ ਲੱਗ ਰਿਹਾ ਕਿ ਇਹਨਾਂ 'ਚ ਉਤਸ਼ਾਹ ਹੈਗਾ, ਸ਼ਕਤੀ ਆ ਗਈ।
ਸ਼ਕਤੀ ਆ ਗਈ ਇਹਨਾਂ 'ਚ।
ਸ਼ਕਤੀ ਮੈਂ ਸਮਝਦਾ ਵੀ ਤੁਸੀਂ ਪੜ੍ਹਾਈ ਦੇ ਖੇਤਰ ਦੇਖੋ, ਮੈਰਿਟ ਜ਼ਿਆਦਾ ਕੁੜੀਆਂ ਆਉਂਦੀਆਂ, ਤਾਂ ਫਿਰ ਇਹ ਜੇ ਇਹਨਾਂ ਨੂੰ ਜ਼ਿਆਦਾ ਸ਼ਕਤੀ ਦਿੱਤੀਆਂ ਜਾਣ ਤਾਂ ਇਹ ਅੱਗੇ ਆਉਣਗੀਆਂ, ਕਾਫੀ ਤਰੱਕੀ ਕਰਨਗੀਆਂ, ਮੱਲਾਂ ਮਾਰ।
ਮੱਲਾਂ ਮਾਰ ਸਕਦੀਆਂ ਨੇ ਪੰਚਾਇਤੀ ਖੇਤਰ ਦੇ ਵਿੱਚ।
ਹਾਂਜੀ ਹਾਂਜੀ।
ਤੋ ਇਸ ਕਰਕੇ ਆਪਾਂ ਨੂੰ ਅਨ ਜੋ ਸਰਕਾਰ ਦੀਆਂ ਸਕੀਮਾਂ ਨੇ, ਐਤਕੀ ਤਾਂ ਹੋਰ ਵੀ ਜਿਵੇਂ ਹਰ ਸਾਲ ਵਿੱਤ ਕਮਿਸ਼ਨ ਦੇ ਪੈਸੇ ਆਉਂਦੇ ਆ, ਤਾਂ ਉਹਦਾ ਸਾਨੂੰ ਬਹੁਤ ਫਾਇਦਾ ਹੋ ਸਕਦਾ। ਮੈਂ ਤਾਂ ਇਹੀ ਗੱਲ ਕਹਾਂਗਾ ਕਿ ਉਹ ਪੈਸਾ ਮਿਸਯੂਜ਼ ਨਾ ਕੀਤਾ ਜਾਵੇ ਔਰ ਉਹ ਸਹੀ ਯੂਟੀਲਾਈਜ਼ ਕੀਤਾ ਜਾਵੇ। ਜਿਵੇਂ ਅਲੱਗ-ਅਲੱਗ ਖੇਤਰਾਂ ਲਈ ਅਲੱਗ-ਅਲੱਗ ਰਕਮ ਆਉਂਦੀ ਹੈ, ਉਹਨੂੰ ਉਸੇ ਤਰ੍ਹਾਂ ਵਰਤਣਾ ਚਾਹੀਦਾ।
ਚਲੋ, ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ ਤੇ ਤੁਸੀਂ ਵੀ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਲੰਬੇ ਸਮੇਂ ਤੋਂ, ਤੇ ਕੁਝ ਮੈਂ ਕਹਿੰਦਾ ਵੀ ਪਿਛਲੀਆਂ ਸਰਕਾਰਾਂ ਤੋਂ ਜੋ ਚੱਲਦਾ ਸੀਗਾ, ਇਹ ਕੋਈ ਨਵਾਂ ਅਮੈਂਡਮੈਂਟ ਹੋਈ ਹੈ ਕੋਈ?
ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਕਾਫੀ ਕੁਛ ਹੋਇਆ। ਜਿਵੇਂ ਆਪਾਂ ਕਹੀਏ ਵੀ ਨਸ਼ੇ ਦੇ ਮਾਮਲੇ 'ਚ ਹੈ, ਪਿੰਡਾਂ ਦੇ 'ਚ ਜ਼ਿਆਦਾ ਬਰਬਾਦੀ ਨਸ਼ੇ ਨੇ ਕੀਤੀ ਹੈ, ਅਤੇ ਜੇ ਆਪਾਂ ਕਹੀਏ ਸਰਕਾਰ ਨੇ ਕੀਤਾ ਕੁਛ ਨਹੀਂ, ਇਹ ਵੀ ਗਲਤ ਗੱਲ ਹੈ। ਇਹ ਸਰਕਾਰ ਨੇ ਕਾਫੀ ਨਸ਼ੇ ਦੇ ਸੰਬੰਧ ਵਿੱਚ ਰੋਕਥਾਮ ਕੀਤੀ ਹੈ ਔਰ ਉਹਦੇ ਸਿੱਟੇ ਵੀ ਜਿਹੜੇ ਸਹੀ ਤੌਰ 'ਤੇ ਨਿਕਲੇ ਆ। ਔਰ ਉਸ ਤੋਂ ਬਿਨਾਂ ਜਿਹੜੀ ਪਿੰਡਾਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਮਨਰੇਗਾ ਦੇ ਥਰੂ ਬਹੁਤ ਕੰਮ ਵਧੇ ਆ, ਇਹ ਸਰਕਾਰ ਦੇ ਟਾਈਮ 'ਤੇ ਵਧੇ ਆ। ਹੁਣ ਪਤਾ ਨਹੀਂ ਪੈਸਾ ਦਾ ਕਰੋੜਾਂ ਰੁਪਈਆ ਮਨਰੇਗਾ ਦਾ ਸਾਡਾ ਪਿਆ, ਜੇ ਨਹੀਂ ਪਤਾ ਤਾਂ ਉਹ ਯੂਟੀਲਾਈਜ਼ ਨਹੀਂ ਹੋ ਰਿਹਾ। ਅਤੇ ਜੇ ਹੁਣ ਸਰਕਾਰ ਦਾ ਸਹਿਯੋਗ ਹੈ, ਪੰਚਾਇਤ ਵਿਭਾਗ ਦਾ ਸਹਿਯੋਗ ਹੈ, ਤਾਂ ਤਾਂ ਉਹ ਯੂਟੀਲਾਈਜ਼ ਹੋ ਰਿਹਾ। ਔਰ ਬਹੁਤ ਸਾਰੇ ਕੰਮ ਪਹਿਲਾਂ ਨਾਲੋਂ, ਪਹਿਲਾਂ ਵੀ ਹੋਏ ਆ, ਪਰ ਪਹਿਲਾਂ ਨਾਲੋਂ ਕਾਫੀ ਵੱਧ ਮਨਰੇਗਾ ਦੇ ਥਰੂ ਕੰਮ ਹੋਇਆ, ਹੋਰ ਵੀ ਜਿਹੜੇ ਲਾਭ ਹੋਏ।
ਜਿਹੜੇ ਜਾਣਕਾਰੀ ਦੇਣ ਵਾਲੇ ਅਧਿਕਾਰੀ ਇੱਥੇ ਤੁਹਾਡੇ ਕੋਲ ਆ ਰਹੇ ਹਨ ਕੱਲ੍ਹ ਤੋਂ, ਉਹਨਾਂ ਦਾ ਰਵੱਈਆ ਕਿਵੇਂ ਦਾ ਲੱਗਿਆ ਤੁਹਾਨੂੰ?
ਨਹੀਂ, ਉਹਨਾਂ ਦਾ ਬਹੁਤ ਵਧੀਆ ਜੀ, ਉਹਨਾਂ ਸਾਰਾ ਪਾਰਦਰਸ਼ਤਾ ਉਹਨਾਂ 'ਚ ਜਿਹੜੀ ਹੈ, ਖਰਚੇ ਬਾਰੇ ਜੀ ਉਹ ਗੱਲ ਕੀਤੀ ਹੈ ਉਹਨਾਂ ਨੇ, ਹੋਰ ਵੀ ਗੱਲ ਕੀਤੀ ਹੈ ਵੀ ਸਾਡੀਆਂ ਤਨਖਾਹਾਂ ਤੁਹਾਡੇ ਸਿਰ 'ਤੇ ਚੱਲਦੀਆਂ ਉਹ ਸਾਰੀ। ਔਰ ਐਦਾਂ ਨਹੀਂ ਵੀ ਇੱਥੇ ਟਾਈਮ ਬਰਬਾਦ ਨਹੀਂ ਕੀਤਾ ਜਾ ਰਿਹਾ, ਅਤੇ ਕਾਫੀ ਜਾਣਕਾਰੀ ਜਿਹੜੀ ਮੇਰੇ ਵਰਗੇ ਨੇ ਕਿਤਾਬ ਵੀ ਅੱਧ ਪਚੱਧੀ ਪੜ੍ਹੀ ਹੈ, ਫਿਰ ਵੀ ਕੁਛ ਗੱਲਾਂ ਜਿਹੜੀਆਂ ਜਿਹੜੀਆਂ ਆ ਕੇ ਪੁੱਛ ਕੇ, ਕੁਐਸਚਨ ਪੁੱਛ ਕੇ ਤਾਂ ਪਤਾ ਲੱਗਦਾ ਜੀ ਸਾਨੂੰ।
ਤੁਸੀਂ ਆਪਣੇ ਬਾਰੇ ਦੱਸੋ ਜਰਾ, ਤੁਸੀਂ ਕਿਹੜੀ ਪੰਚਾਇਤ ਤੋਂ ਆ, ਕਿਹੜੇ ਪਿੰਡ ਤੋਂ, ਕਿਆ ਨਾਮ ਹੈ?
ਮੈਂ ਕੁਲਦੀਪ ਸਿੰਘ, ਸਰਪੰਚ ਗ੍ਰਾਮ ਪੰਚਾਇਤ ਘਨੌਲੀ। ਸੋ ਮੇਰੇ ਨਾਲ ਪੰਚਾਇਤ ਮੈਂਬਰ ਵੀ ਹੈਗੇ ਨੇ ਜੀ ਪੰਚ। ਸੋ ਅਸੀਂ ਜਿਹੜਾ ਆ ਪਿਛਲੇ ਆਈ ਆ ਸਾਡੀ, ਸੋ ਅਸੀਂ ਘਨੌਲੀ ਦੇ ਵਿੱਚ ਮੈਂ ਹੁਣੇ ਰਮਾਕਾਂਤ ਜੀ ਤੋਂ ਪੁੱਛ ਰਿਹਾ ਸੀ ਵੀ ਜ਼ਮੀਨਾਂ ਕਿੱਦਾਂ ਆਪਾਂ ਠੇਕੇ 'ਤੇ ਦੇਣੀਆਂ, ਜਿਨ੍ਹਾਂ ਨੇ ਕਬਜ਼ਾ ਕੀਤਾ ਸੀ ਕੁਝ ਵਿਅਕਤੀਆਂ ਨੇ ਛੱਡੀਆਂ ਜ਼ਮੀਨਾਂ, ਉਹ ਅਸੀਂ ਠੇਕੇ 'ਤੇ ਦੇਣੀਆਂ, ਅੱਠ ਮਈ ਨੂੰ ਸਾਡੀ ਤਰੀਕ ਰੱਖੀ ਹੋਈ ਉਹਨਾਂ ਨੇ। ਤਾਂ ਉਹ ਮੈਂ ਪੁੱਛ ਰਿਹਾ ਸੀ ਇਹਨਾਂ ਨੂੰ ਕਿ ਪਹਿਲੀ ਵਾਰ ਅਸੀਂ ਜਿਹੜੀ ਜ਼ਮੀਨ ਠੇਕੇ 'ਤੇ ਦੇਣੀ ਹੈ, ਔਰ ਇਹਨਾਂ ਨੇ ਸਾਨੂੰ ਸਾਰੀ ਗੱਲ ਜਿਹੜੀ ਹੈ ਉਹ ਵਧੀਆ ਦੱਸੀ ਹੈ। ਔਰ ਉਸ ਤੋਂ ਬਿਨਾਂ ਫੋਨ ਨੰਬਰ ਵੀ ਮੇਰੇ ਕੋਲ ਤਾਂ ਹੈਗਾ, ਪਰ ਹੋਰ ਵੀ ਕਹਿ ਰਹੇ ਵੀ ਜਿਹਨਾਂ ਨੇ ਲੈਣਾ ਲੈ ਲਓ, ਜਿਹਨਾਂ ਕੋਈ ਗੱਲਬਾਤ ਪੁੱਛਣੀ ਹੈ ਤਾਂ ਪੁੱਛ ਸਕਦੇ ਆ ਉਹ। ਸੋ ਅਸੀਂ ਇਹਨਾਂ ਤੋਂ ਜਿਹੜੀ ਗਾਈਡ ਲੈ ਕੇ ਅਤੇ ਕੋਸ਼ਿਸ਼ ਕਰਾਂਗੇ। ਜਿਵੇਂ ਗੰਦੇ ਪਾਣੀ ਦੀ ਗੱਲ ਹੈ, ਮੈਂ ਤਾਂ ਇਹ ਮਾਧਿਅਮ ਤੋਂ ਕਹਾਂਗੇ ਵੀ ਸਾਡੇ ਨਹਿਰ ਭਾਖੜਾ ਕੋਲੋਂ ਲੰਘਦੀ ਆ ਸਾਡੇ ਬਲਾਕ ਦੇ, ਅਤੇ ਸਾਨੂੰ ਨਹਿਰੀ ਪਾਣੀ ਵਾਸਤੇ ਅਸੀਂ ਵੀ ਮਤੇ ਪਾਏ ਆ, ਘਨੌਲੀ ਤੋਂ ਮਤੇ ਪਾਏ ਆ। ਬਾਕੀ ਮੈਂ ਪਿੰਡਾਂ ਵਾਲਿਆਂ ਨੂੰ ਕਹਾਂਗਾ ਕਿ ਨਹਿਰੀ ਪਾਣੀ ਲੈਣ ਲਈ ਮਤੇ ਪਾਉਣ।
ਪਾਣੀ ਮਿਲਦਾ ਨਹੀਂ ਤੁਹਾਨੂੰ?
ਪਾਣੀ ਦੇਖੋ, ਅਸੀਂ ਕਹਿੰਦੇ ਪਾਣੀ ਦਾ ਪੱਤਣ ਦਿਨ ਪਰ ਦਿਨ ਨੀਵਾਂ ਜਾ ਰਿਹਾ, ਅਤੇ ਨਹਿਰ ਸਾਡੇ ਵਿੱਚੋਂ ਲੰਘਦੀ ਹੈ, ਅਤੇ ਸਾਡਾ ਰਿਪੇਰੀਅਨ ਲਾ ਵੀ ਸਾਨੂੰ ਅਲਾਓ ਕਰਦਾ ਕਿ ਆਪਾਂ ਜਿਹੜਾ ਪਾਣੀ ਸਾਡੇ ਕੋਲੋਂ ਲੰਘਦਾ ਅਸੀਂ ਉਹਨੂੰ ਵੱਧ ਤੋਂ ਵੱਧ ਯੂਟੀਲਾਈਜ਼ ਕਰੀਏ। ਤਾਂ ਉਹਦੇ
ਸਵੇਰ ਸਵੇਰ ਦੀ ਸੈਰ ਵੇਲੇ ਦੇਖਣ ਨੂੰ ਨਜ਼ਰ ਆਉਂਦਾ ਸਰ।
ਹਾਂਜੀ ਹਾਂ, ਸਵੇਰ ਦੀ ਸਵੇਰ ਦੀ ਸੈਰ ਤਾਂ ਕਰਨੀ ਬਹੁਤ ਜ਼ਰੂਰੀ ਹੈ। ਸਵੇਰ ਦੀ ਸੈਰ ਵੇਲੇ ਸਾਨੂੰ ਕਾਫੀ ਜਿਹੜਾ ਪਾਣੀ ਹੈ ਉਹ ਮਿਲਦਾ। ਬਾਕੀ ਜਿਹੜਾ ਜਾ ਰਿਹਾ ਵੱਧ, ਸਰਕਾਰ ਦੀਆਂ ਹੁਣ ਤਾਜ਼ੀਆਂ ਘਟਨਾਵਾਂ ਕਿ ਅਸੀਂ ਜ਼ਿਆਦਾ ਪਾਣੀ ਨਹੀਂ ਦੇ ਸਕਦੇ, ਹੈ ਵੀ ਨਹੀਂ, ਦਈਏ ਕਿੱਥੋਂ? ਪਾਣੀ ਦੇਣਾ ਪੁੰਨ ਹੈ, ਪਰ ਜੇ ਆਪਣਾ ਆਪ ਤਿਹਾਈ ਮਰਨਾ ਫਿਰ ਤਾਂ ਪਾਣੀ ਦੇਣਾ ਬਣਦਾ ਨਹੀਂ ਹੈਗਾ ਜੀ।
ਤੁਸੀਂ ਬਹੁਤ ਜਾਣਕਾਰੀ ਦਿੱਤੀ। ਤੇ ਕੋਈ ਲੇਡੀਜ਼ ਦੇ ਵਿੱਚ ਕੋਈ ਸਰਪੰਚ ਹੈ ਤੁ- ਤੁਹਾਡਾ ਜੀ? ਤੁਸੀਂ ਕਿਹੜੀ ਜਗ੍ਹਾ ਤੋਂ? ਸਰਪੰਚ ਕੌਣ ਹੈ? ਕਿਹੜਾ ਪਿੰਡ ਹੈ ਜੀ? ਚਲੋ ਚੈੜੀਆਂ।
ਹਾਂਜੀ।
ਸੱਤਰ ਸਾਲ ਪੁਰਾਣੇ ਹੈ। ਕਹਿੰਦੇ ਵੀ ਤੁਹਾਡੇ ਇਲਾਕੇ ਦੇ ਵਿਕਾਸ ਨਹੀਂ ਸੀਗਾ, ਹੁਣ ਹੋਣ ਲੱਗਿਆ।
ਹਾਂਜੀ। ਹੁਣ ਕਰਮਜੀਤ ਕੌਰ।
ਕਿਆ ਨਾਮ ਹੈ ਤੁਹਾਡਾ?
ਨਿਖਰ ਕੇ ਬਾਹਰ ਆਈ, ਰੋਸ਼ਨੀ ਆਈ ਕਹਿ ਲਓ ਕਿ ਕਿਸ ਤਰ੍ਹਾਂ ਅਸੀਂ ਆਪਣੇ ਪਿੰਡ ਦਾ ਸੁਧਾਰ ਕਰ ਸਕਦੇ ਹਾਂ। ਇਹਨਾਂ ਤੋਂ ਸਾਨੂੰ ਬਹੁਤ ਗਾਈਡਲਾਈਨਸ ਮਿਲੀਆਂ ਨੇ, ਜਿਨ੍ਹਾਂ ਨੂੰ ਅਸੀਂ ਆਪਣੇ ਪਿੰਡ ਦੇ ਵਿੱਚ ਇੰਪਲੀਮੈਂਟ ਕਰਾਂਗੇ ਔਰ ਆਪਣੇ ਪਿੰਡ ਦਾ ਸੁਧਾਰ ਕਰਕੇ ਉਹਨੂੰ ਅੱਗੇ ਲੈ ਕੇ ਆਵਾਂਗੇ। ਸਾਡਾ ਪਿੰਡ ਬਹੁਤ ਜ਼ਿਆਦਾ ਪਿਛੜਿਆ ਹੋਇਆ, ਨਾ ਹੀ ਸੜਕਾਂ ਨੇ, ਨਾ ਹੀ ਲਾਈਟਾਂ ਨੇ, ਨਾ ਹੀ ਪਾਣੀ ਹੈ। ਬਹੁਤ ਹੀ ਜ਼ਿਆਦਾ ਕ੍ਰਿਟੀਕਲ ਪੋਜੀਸ਼ਨ ਹੈ ਉੱਥੇ।
ਤੁਸੀਂ ਚਾਹੁੰਦੇ ਤੁਸੀਂ ਕਹਿ ਸਕਦੇ ਹੋ ਕਿ ਪਿੰਡਾਂ ਦੀਆਂ ਲੜਾਈਆਂ ਜਿਹੜੀਆਂ ਗੱਲਾਂ ਬਾਤਾਂ ਰਾਹੀਂ ਤੁਸੀਂ ਹੱਲ ਕਰ ਸਕਦੇ ਹੋ, ਇੱਟਾਂ ਪੱਥਰਾਂ ਨਾਲ ਨਹੀਂ।
ਅਸੀਂ ਕੰਮ ਕਰਕੇ ਦਿਖਾਣਾ ਹੈ ਇਸ ਔਰ ਸਾਨੂੰ ਕੰਮ ਕਰਨ ਦਾ ਜਿਹੜਾ ਤਜਰਬਾ ਇਹਨਾਂ ਨੇ ਇਹਨਾਂ ਕੋਲ ਹੈ, ਇਹ ਸਾਨੂੰ ਦੇ ਰਹੇ ਹੈ। ਅਸੀਂ ਅਡੋਪਟ ਕਰਕੇ ਆਪਣੇ ਪਿੰਡ ਦਾ ਸੁਧਾਰ ਕਰਨਾ ਚਾਹੁੰਦੇ ਹਾਂ।
ਤੁਹਾਨੂੰ ਕਰਨਾ ਵੀ ਚਾਹੀਦਾ ਕਿਉਂਕਿ ਤੁਹਾਨੂੰ ਲੋੜ ਜ਼ਿਆਦਾ ਹੈ।
ਨਹੀਂ, ਮੇਰੇ ਘਰ ਤੱਕ ਤਾਂ ਪੂਰਾ ਅਵੇਲੇਬਲ ਸਭ ਕੁਝ ਹੈ, ਬਟ ਜਿਹੜਾ ਅੱਗੇ ਧਲੋਚ ਐੜੀਆਂ ਜਿਹੜਾ ਪਿੰਡ ਹੈ, ਉਹ ਪੂਰਾ ਅਮ, ਕਹਿੰਦੇ ਜੰਗਲ ਹੈ ਇੱਕ ਤਰ੍ਹਾਂ ਦਾ, ਨਾ ਹੀ ਉੱਥੇ ਸੜਕ ਹੈ। ਮੀਂਹ ਪਾਣੀ ਵਿੱਚ ਤੁਸੀਂ ਜਾ ਕੇ ਦੇਖੋ, ਤੁਸੀਂ ਤੁਰ ਕੇ ਨਹੀਂ ਜਾ ਸਕਦੇ ਉੱਥੇ। ਸਕੂਟਰ, ਸਾਈਕਲ, ਕੁਝ ਮੋਟਰਸਾਈਕਲ ਦਾ ਤਾਂ ਦੂਰ ਦੀ ਗੱਲ ਹੈ। ਬਹੁਤ ਹੀ ਜ਼ਿਆਦਾ ਮਤਲਬ ਬਿਹਤਰ ਬਣਾਉਣ ਦੀ ਜ਼ਰੂਰਤ ਹੈ ਅੱਜ ਕੱਲ੍ਹ। ਉਸ ਕਰਕੇ ਮੈਂ ਮੂਹਰੇ ਆਈ ਹਾਂ ਔਰ ਮੈਂ ਇਹਨਾਂ ਦਾ ਸਾਥ ਦੇ ਰਹੀ ਹਾਂ।
ਚਾਹੀਦਾ ਕਿ ਪੜ੍ਹਿਆ ਲਿਖਿਆ ਬੰਦਾ ਜਿਹੜਾ ਕੋਈ ਵੀ ਹੈ, ਉਹਨੂੰ ਅੱਗੇ ਆਉਣਾ ਚਾਹੀਦਾ। ਤੇ ਬਿਲਕੁਲ ਅਸੀਂ ਹੁਣ ਗੱਲਬਾਤ ਕਰਦੇ ਹਾਂ ਜੀ ਅਹ ਸਾਡੇ ਜਿਹੜੇ ਰਮਾਕਾਂਤ ਜੀ ਇਹਨਾਂ ਦੇ ਨਾਲ ਅਧਿਕਾਰੀ ਹੈ। ਤੇ ਹਾਂਜੀ, ਨਮਸਕਾਰ ਜੀ।
ਨਮਸਕਾਰ ਸਰ।
सर, दो दिन से चल रहा है ट्रेनिंग।
ਹਾਂਜੀ ਸਰ।
ਕੀ ਕੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਸਰਪੰਚਾਂ ਪੰਚਾਂ ਨੂੰ?
ਸਰ, ਜਿਹੜਾ ਇਹ ਟ੍ਰੇਨਿੰਗ ਪ੍ਰੋਗਰਾਮ ਹੈ, ਪੰਜਾਬ ਸਰਕਾਰ ਤੇ ਅ, ਪ੍ਰਦੇਸ਼ੀ ਦਿਹਾਤੀ ਵਿਕਾਸ ਸੰਸਥਾ ਪ- ਜਿਹੜਾ ਪੰਚਾਇਤੀ ਰਾਜ ਮੋਹਾਲੀ ਦਾ ਅਦਾਰਾ ਹੈ ਪੰਜਾਬ ਸਰਕਾਰ ਦਾ, ਉਹਨਾਂ ਵੱਲੋਂ ਟ੍ਰੇਨਿੰਗ ਪ੍ਰੋਗਰਾਮ ਜਿਹੜੇ ਉਹ ਲਿਖਿਆ ਗਿਆ ਬੀਡੀਪੀਓ ਦਫ਼ਤਰ ਦੇ ਸਹਿਯੋਗ ਦੇ ਨਾਲ। ਤਿੰਨ ਦਿਨ ਦਾ ਟ੍ਰੇਨਿੰਗ ਪ੍ਰੋਗਰਾਮ ਹੈ, ਜਿਹਦੇ ਵਿੱਚ ਕੰਸੈਪਟ ਜਿਹੜਾ ਰੱਖਿਆ ਗਿਆ ਹੈ ਪੰਚਾਇਤਾਂ ਨੂੰ ਮੁੱਢਲੀ ਜਾਣਕਾਰੀ, ਜਿਵੇਂ ਕਿ ਪੰਚਾਇਤਾਂ ਕਿੱਦਾਂ ਬਣਦੀਆਂ ਨੇ, ਪੰਚਾਇਤਾਂ ਦੀਆਂ ਗ੍ਰਾਮ ਸਭਾ ਦੇ ਇਜਲਾਸ ਕਿੱਦਾਂ ਕਰਨੇ ਆ, ਪੰਚਾਇਤ ਦੀਆਂ ਮੀਟਿੰਗਾਂ ਕਿੱਦਾਂ ਕਰਨੀਆਂ। ਇੱਕ ਜਿਹੜਾ ਨਵਾਂ ਕੰਸੈਪਟ ਸਰਕਾਰ ਵੱਲੋਂ ਲਿਆਂਦਾ ਗਿਆ, ਉਹ ਹੈਗਾ ਜੀ ਜਿਹੜੇ ਸਥਾਈ ਵਿਕਾਸ ਦੇ ਟੀਚੇ ਆ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸਸਟੇਨੇਬਲ ਡਿਵੈਲਪਮੈਂਟ ਗੋਲ, ਉਹਨਾਂ ਦੇ ਬਾਰੇ ਪੰਚਾਇਤਾਂ ਨੂੰ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਪੰਚਾਇਤਾਂ ਨੂੰ ਜਿਹੜੀ ਬੇਸਿਕ ਨੌਲੇਜ ਹੈ ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ, ਜਿਹਦੇ ਨਾਲ ਸਾਡੀਆਂ ਪੰਚਾਇਤਾਂ ਨੇ ਜਿਹੜੀਆਂ, ਕਿਉਂਕਿ ਹੁਣ ਪੰਦਰਵਾਂ ਵਿੱਤ ਕਮਿਸ਼ਨ ਜਿਹੜਾ ਖਤਮ ਹੋਣ ਦੀ ਕਗਾਰ ਦੇ ਉੱਤੇ, ਉਸ ਤੋਂ ਬਾਅਦ ਸੋਲ੍ਹਵਾਂ ਵਿੱਤ ਕਮਿਸ਼ਨ ਵੀ ਜਿਹੜਾ ਸ਼ੁਰੂ ਹੋ ਰਿਹਾ। ਉਸ ਤੋਂ ਬਾਅਦ ਜਿਹੜਾ ਮੇਨ ਕੰਸੈਪਟ ਹੈ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ, ਉਹ ਹੈ ਸਾਡਾ ਜੀਪੀਡੀਪੀ, ਗ੍ਰਾਮ ਪੰਚਾਇਤ ਵਿਕਾਸ ਯੋਜਨਾ। ਉਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਸਾਂਝੀ ਕਰਵਾਈ ਜਾ ਰਹੀ ਹੈ ਕਿ ਕਿੱਦਾਂ ਪਿੰਡਾਂ ਦੇ ਵਿੱਚ ਜੀਪੀਡੀਪੀ ਬਣਾ ਕੇ, ਜੀਪੀਡੀਪੀ ਦੇ ਤਹਿਤ ਪਿੰਡ ਦੀ ਪਲਾਨ ਤਿਆਰ ਕਰਕੇ, ਉਹ ਵੱਖ-ਵੱਖ ਡਿਪਾਰਟਮੈਂਟ ਦੀਆਂ ਸਕੀਮਾਂ ਨੂੰ ਕਨਵਰਜ ਕਰਕੇ ਉਸ ਤੋਂ ਬਾਅਦ ਕਿੱਦਾਂ ਆਪਣੇ ਪਿੰਡਾਂ ਦਾ ਜਿਹੜਾ ਸਰਬਪੱਖੀ ਵਿਕਾਸ ਆ ਉਹ ਕਰਵਾ ਸਕਦੇ ਆ ਕਿ। ਔਰ ਇਸ ਦੇ ਵਿੱਚ ਸਭ ਤੋਂ ਜਿਹੜੀ ਮੇਨ ਗੱਲ ਇਹੀ ਹੈ ਕਿ ਪਿੰਡਾਂ ਦੇ ਲੋਕਾਂ ਨੂੰ, ਪੰਚਾਇਤਾਂ ਨੂੰ ਆਪਸ ਦੇ ਵਿੱਚ ਭਾਈਚਾਰਾ ਕਾਇਮ ਕਰਕੇ, ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਆਪਾਂ ਗ੍ਰਾਮ ਸਭਾ ਦੇ ਮੈਂਬਰ ਕਹਿੰਦੇ ਆ, ਜਿਹੜੇ ਪਿੰਡ ਦੇ ਵੋਟਰ ਆ, ਉਹਨਾਂ ਨੂੰ ਨਾਲ ਲੈ ਕੇ ਪਿੰਡਾਂ ਦਾ ਜਿਹੜਾ ਸਰਬਪੱਖੀ ਵਿਕਾਸ ਆ ਉਹ ਕੀਤਾ ਜਾ ਸਕਦਾ ਹੈ। ਤੇ ਤਿੰਨ ਦਿਨ ਦਾ ਟ੍ਰੇਨਿੰਗ ਪ੍ਰੋਗਰਾਮ ਹੈ, ਜਿਹਦੇ ਵਿੱਚ ਇਹਨਾਂ ਨੂੰ ਇੱਕ ਬੈਠਣ ਦੇ ਲਈ ਇਨਸੈਂਟਿਵ ਜਿਹੜਾ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਜੀ। ਧੰਨਵਾਦ।
ਇੱਕ ਗੱਲ ਦੱਸਿਓ, ਜਿਹੜੇ ਪੰਚ ਸਰਪੰਚ ਹੁੰਦੇ ਆ ਉਹਨਾਂ ਨੂੰ ਅ, ਬਿਲਕੁਲ ਸਰਪੰਚ ਦੇ ਨਾਲ ਹਰ ਵੇਲੇ ਖੜਨਾ ਚਾਹੀਦਾ?
ਜੀ ਸਰ, ਜੇ ਪੰਚਾਇਤ ਮੈਂਬਰ ਦੇ ਵਿੱਚ ਯੂਨਿਟੀ ਹੈ ਤਾਂ ਹੀ ਪਿੰਡ ਦਾ ਜਿਹੜਾ ਸਰਬਪੱਖੀ ਵਿਕਾਸ ਹੋ ਸਕਦਾ, ਕਿਉਂਕਿ ਜੇ ਇੱਕ ਦੂਜੇ ਨਾਲ ਮਿਲ ਕੇ ਚੱਲਣਗੇ ਤਾਂ ਉਹਨਾਂ ਦੀ ਜਿਹੜੀਆਂ ਮੀਟਿੰਗਾਂ ਹੈ ਕਾਨੂੰਨ ਦੇ ਮੁਤਾਬਕ ਸਹੀ ਦਾਇਰੇ ਦੇ ਵਿੱਚ ਕੀਤੀਆਂ ਜਾ ਸਕਦੀਆਂ। ਅਗਰ ਮੈਂਬਰਾਂ ਦੀ ਹਾਜ਼ਰੀ ਮੀਟਿੰਗ ਦੇ ਵਿੱਚ ਪੂਰੀ ਰਹੇਗੀ ਤਾਂ ਹੀ ਉਹਨਾਂ ਦਾ ਜਿਹੜਾ ਕੋਰਮ ਪੂਰਾ ਹੋਊਗਾ ਤੇ ਮਤੇ ਜਿਹੜੇ ਪਾਸ ਕੀਤੇ ਜਾ ਸਕਦੇ ਆ।
ਤੇ ਰਮਾਕਾਂਤ ਜੀ, ਇੱਕ ਦੋ ਸ਼ਬਦ ਜਰਾ ਤੁਸੀਂ ਵੀ ਜਰਾ ਅ, ਆਪਾਂ ਦੱਸ ਸਕਦੇ, ਕਿਉਂਕਿ ਤੁਸੀਂ ਬੜੇ ਜਾਣਕਾਰੀ ਦੇ ਰਹੇ ਸੀ, ਪੁਰਾਣੇ ਤੁਸੀਂ ਜੁੜੇ ਹੋਏ ਆ, ਇਹਦੇ ਅਫਸਰ ਵੀ ਹੈਗੇ ਆ।
ਸਰ, ਮੈਂ ਵੈਸੇ ਤਾਂ ਅ, ਨੂਰਪੁਰ ਦੀ ਬਤੌਰ ਸੁਪਰਡੈਂਟ ਕੰਮ ਕਰ ਰਿਹਾ ਹਾਂ ਤੇ ਇੱਥੇ ਕੈਂਪ ਦੇ ਵਿੱਚ ਮੇਰੇ ਅ, ਦੋ ਵਿਸ਼ੇ ਹੈ ਜਿਹੜੇ ਹਰੇਕ ਕੈਂਪ ਦੇ ਵਿੱਚ ਇੱਕ ਦਿਨ ਦੇ ਵਿੱਚ ਆ ਜਾਂਦੇ ਆ। ਤਿੰਨ ਦਿਨ ਦਾ ਕੈਂਪ ਹੈ, ਇੱਕ ਦਿਨ 'ਚੋਂ ਵਿਸ਼ਾ ਆ ਜਾਂਦਾ ਹੈ। ਇਹ 'ਚ ਪੰਜਾਬ ਵਿਲੇਜ ਕਾਮਨ ਲੈਂਡ ਬਾਰੇ ਮੈਂ ਪ੍ਰੋਪਰ ਇਹਨਾਂ ਨੂੰ ਜਾਣਕਾਰੀ ਦਿੰਦਾ ਹਾਂ। ਕਾਰਨ ਕੀ ਹੈ ਕਿ ਮੈਂ ਲਗਭਗ ਨੜਿੰਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਐਜ਼ ਰੀਡਰ ਕੰਮ ਕੀਤਾ ਹੈ ਡੀ ਡੀ ਓ ਸਾਹਿਬ ਦੇ ਕੋਲ ਤੇ ਉੱਥੇ ਕੋਰਟ ਕੇਸਾਂ ਨੂੰ ਵੀ ਸਾਂਭਦਾ ਰਿਹਾ ਹਾਂ ਤੇ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈਗੀ ਹੈ ਤੇ ਬਾਕੀ ਮਹਿਕਮੇ ਵੱਲੋਂ ਪ੍ਰੋਪਰ ਸਾਨੂੰ ਗਾਈਡਲਾਈਨ ਦਿੱਤੀ ਜਾਂਦੀ ਹੈ, ਉਸ ਮੁਤਾਬਕ ਸਾਰੀ ਜਾਣਕਾਰੀ ਇਹਨਾਂ ਨੂੰ ਦਿੰਦਾ ਹੈ। ਤੇ ਇੱਕ ਇਹਨਾਂ ਦੇ ਆ ਜਾਂਦੇ ਅਧਿਕਾਰ, ਕੰਮ ਤੇ ਜ਼ਿੰਮੇਵਾਰੀਆਂ, ਉਹਦੇ ਬਾਰੇ ਪ੍ਰੋਪਰ ਜਾਣਕਾਰੀ ਜਿਹੜੀ ਹੈਗੀ ਪੰਚਾਇਤਾਂ ਨੂੰ ਦਿੰਦਾ ਹੈ। ਕਾਰਨ ਕਿ ਜੇਕਰ ਪੰਚਾਇਤਾਂ ਨੂੰ ਆਪਣੇ ਅਧਿਕਾਰ, ਕੰਮ, ਜ਼ਿੰਮੇਵਾਰੀਆਂ ਬਾਰੇ ਪਤਾ ਹੋਏਗਾ ਤਾਂ ਹੀ ਉਹ ਕੰਮ ਕਰ ਸਕਣਗੇ। ਇਸ ਤੋਂ ਇਲਾਵਾ ਜਿਹੜਾ ਮਹਿਕਮਾ ਹੈਗਾ ਉਹ ਪ੍ਰੋਪਰ ਹਰੇਕ ਪੁਆਇੰਟ ਤੇ ਪੰਚਾਇਤ ਦੇ ਨਾਲ ਖੜਾ ਹੈ। ਹਰੇਕ ਪੁਆਇੰਟ ਤੇ ਜੋ ਵੀ ਗਾਈਡ ਚਾਹੀਦੀ ਹੈ ਉਹ ਪੰਚਾਇਤਾਂ ਨੂੰ ਮਿਲ ਰਹੀ ਹੈ।
ਜਿਵੇਂ ਤੁਸੀਂ ਦੱਸ ਸਕਦੇ ਹੋ ਕਿ ਆਪਾਂ ਅ, ਕੋਈ ਜਾਣਕਾਰੀ ਥੋ- ਲੈਣੀ ਚਾਹੁੰਦਾ ਹੋਵੇ ਸਰਪੰਚ ਪੰਚ, ਕਿਸੇ ਵੇਲੇ ਨਹੀਂ ਪਤਾ ਲੱਗ ਰਿਹਾ ਤਾਂ ਤੁਹਾਡੇ ਤੋਂ ਜਾਣਕਾਰੀ ਲੈ ਸਕਦਾ ਸਮੇਂ?
ਸਰ, ਜਦੋਂ ਮਰਜ਼ੀ। ਕਾਰਨ ਕੀ ਹੈ ਕਿ ਅ, ਸਰਕਾਰ ਵੱਲੋਂ ਸਾਨੂੰ ਮੋਬਾਈਲ ਭੱਤਾ ਵੀ ਮਿਲਦਾ ਹੈ। ਉਸ ਮੋਬਾਈਲ ਭੱਤੇ ਦਾ ਹੋਣ ਦਾ ਕਾਰਨ ਇਹ ਹੈ ਕਿ ਹਮ ਅਸੀਂ ਹਮੇਸ਼ਾ ਅਵੇਲੇਬਲ ਰਹੀਏ ਆਪਣੀਆਂ ਪੰਚਾਇਤਾਂ ਵਾਸਤੇ, ਆਪਣੇ ਅਫਸਰਾਂ ਵਾਸਤੇ। ਲੋਕਾਂ ਨੂੰ ਜੋ ਲਾਭ ਦੇ ਸਕਦੇ ਹਾਂ ਉਹਨਾਂ ਨੂੰ ਅਸੀਂ ਦੇ ਸਕੀਏ। ਲੋਕਾਂ ਦੇ ਦਿੱਤੇ ਗਏ ਟੈਕਸਾਂ ਤੋਂ ਹੀ ਸਾਨੂੰ ਤਨਖਾਹ ਮਿਲਦੀ ਹੈ। ਜੇਕਰ ਅਸੀਂ ਲੋਕਾਂ ਲਈ ਕੰਮ ਕਰ ਸਕਾਂਗੇ ਤਾਂ ਹੀ ਚੰਗੇ ਰਹਾਂਗੇ।
ਅੱਜ ਦਾ ਜਿਹੜਾ ਇਹ ਸੈਮੀਨਾਰ ਜਿਹੜਾ ਤੁਸੀਂ ਲਾਇਆ ਹੋਇਆ, ਦੋ ਦਿਨ ਤਿੰਨ ਦਿਨ ਦਾ ਲਗਾਤਾਰ ਹੈ?
ਜੀ ਸਰ, ਤਿੰਨ ਦਿਨ ਦਾ ਸੈਮੀਨਾਰ ਹੈ ਜੀ ਇਹ।
ਕੱਲ੍ਹ ਨੂੰ ਸਮਾਪਤ ਹੋ ਜਾਏਗਾ?
ਕੱਲ੍ਹ ਦਾ ਦਿਨ ਲਾਸਟ ਹੈ, ਹਾਂਜੀ ਬਿਲਕੁਲ, ਯੈਸ ਸਰ।
ਇਹ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ?
ਇਹ ਪੰਜਾਬ ਸਰਕਾਰ ਦਾ ਉਪਰਾਲਾ ਸਰ, ਪੰਜਾਬ ਸਰਕਾਰ ਵੱਲੋਂ ਹੈ, ਐਸ I R D ਵੱਲੋਂ ਹੈ ਸਰ।
ਬਹੁਤ ਬਹੁਤ ਧੰਨਵਾਦ ਜੀ। ਤੇ ਅ, ਬਿਲਕੁਲ ਜੀ, ਆਪਾਂ ਵੀ ਇਹੀ ਗੱਲ ਕਰਾਂਗੇ ਕਿ ਜਿਹੜੇ ਵੀ ਜਾਣਕਾਰੀ ਕਿਸੇ ਨੂੰ ਵੀ ਨਹੀਂ ਹੈਗੀ ਹੈ, ਉਹ ਸਾਡੇ ਜਿਹੜੇ ਅਫਸਰ ਸਾਹਿਬਾਨ ਜਿਹੜੇ ਵੀਡੀਓ ਦਫ਼ਤਰ ਦੇ ਵਿੱਚ ਹੁੰਦੇ ਨੇ, ਉਹ ਜਾਣਕਾਰੀ ਲੈ ਸਕਦੇ ਨੇ। ਤੇ ਜਿਹੜੇ ਵੀ ਪੰਚ ਸਰਪੰਚ ਨਹੀਂ ਹਾਜ਼ਰ ਹੋਏ ਹੈ, ਉਹਨਾਂ ਨੂੰ ਆਪਾਂ ਇਸ ਵੀਡੀਓ ਰਾਹੀਂ ਅਪੀਲ ਕਰਦੇ ਹਾਂ ਕਿ ਉਹ ਜ਼ਰੂਰ ਆਪਣੇ ਕੰਮ ਛੱਡ ਕੇ ਇਸ ਇਸ ਸੈਮੀਨਾਰ ਵਗੈਰਾ ਨੂੰ ਜੁਆਇਨ ਕਰਨੀ ਚਾਹੀਦੀ ਹੈ, ਤਾਂ ਕਿ ਤੁਹਾਨੂੰ ਜਿਹੜੀ ਹੈ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ। ਘਰ ਦੇ ਵਿੱਚ ਬੈਠ ਕੇ ਜਾਣਕਾਰੀ ਪ੍ਰਾਪਤ ਨਹੀਂ ਹੋ ਸਕਦੀ ਜਿਹੜੀ ਸੈਮੀਨਾਰ ਦੇ ਵਿੱਚ ਮਿਲਦੀ ਹੈ। ਧੰਨਵਾਦ ਸਭ ਦਾ ਜੀ।